Ghar Da Vedh ਵਿੱਚ ਤੁਹਾਡਾ ਸਵਾਗਤ ਹੈ। ਅਗਰ ਇਹ ਵੀਡੀਓ ਚੰਗੀ ਲੱਗੇ, Like, Comment, share ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਨੂੰ ਬਿਮਾਰੀ ਤੋਂ ਰਾਹਤ ਪਹੁੰਚਾ ਸਕਦਾ ਹੈ। ਰੋਜ਼ਾਨਾ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦਾ ਵਿਸ਼ਾ dimag di shakti vdhauna ਜਾਂ ਯਾਦਾਸ਼ਤ ਵਧਾਉਣਾ। ਕਈ ਬੱਚੇ ਪੜ੍ਹਦੇ ਤਾਂ ਪੂਰਾ ਮਨ ਲਗਾ ਕੇ ਹਨ, ਪਰੰਤੂ ਯਾਦ ਕੀਤੇ ਸਵਾਲ ਅਕਸਰ ਭੁੱਲ ਜਾਂਦੇ ਹਨ। ਇਸ ਦਾ ਕਾਰਨ ਕਮਜ਼ੋਰ memory ਵੀ ਹੋ ਸਕਦੀ ਹੈ। ਇਸ ਦੇ ਇਲਾਜ ਇਸ ਪ੍ਰਕਾਰ ਹਨ। ਇੱਕ ਗਿਲਾਸ ਦੁੱਧ ਵਿੱਚ ਇੱਕ ਚਮਚ ਸ਼ਹਿਦ ਪਾ ਕੇ ਪਿਲਾਓ, ਯਾਦਾਸ਼ਤ ਤੇਜ਼ ਹੋ ਜਾਵੇਗੀ। ਅਖਰੋਟ ਅਤੇ ਕਿਸ਼ਮਿਸ਼ ਖਾਣ ਨਾਲ ਵੀ ਦਿਮਾਗ ਤੇਜ਼ ਹੁੰਦਾ ਹੈ। ਰਾਤ ਵੇਲੇ ਸੱਤ ਅੱਠ ਬਦਾਮ ਪਾਣੀ ਵਿੱਚ ਰੱਖੋ, ਸਵੇਰੇ ਛਿਲਕਾ ਉਤਾਰ ਕੇ ਕੁੱਟ ਲਓ। ਇੱਕ ਗਿਲਾਸ ਦੁੱਧ ਵਿੱਚ ਇੱਕ ਚਮਚ ਸ਼ਹਿਦ ਪਾ ਕੇ ਪਿਲਾਓ, ਯਾਦਾਸ਼ਤ ਵਧੇਗੀ। ਇੱਕ ਚਮਚ ਧਨੀਆ ਪਾਊਡਰ ਨੂੰ ਸ਼ਹਿਦ 'ਚ ਮਿਲਾ ਕੇ ਲਓ, ਯਾਦਾਸ਼ਤ ਵਧੇਗੀ। ਅੰਗੂਰ ਅਤੇ ਸੰਤਰੇ ਖਾਣ ਨਾਲ ਵੀ ਦਿਮਾਗ ਤੇਜ਼ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।